The History of Western Philosophy ਨਾਂ ਦੀ ਕਿਤਾਬ ਹੈ, ਜਿਹਨੂੰ ਕਿ ਅੰਗਰੇਜ਼ ਦਾਰਸ਼ਨਿਕ ਬਰਟਡ ਰਸਲ ਨੇ ਲਿਖਿਆ ਹੈ। ਰਸਲ ਨੂੰ ਉੱਨੀ ਸੌ ਪੰਜਾਹ ਦੇ ਵਿੱਚ ਨੋਬਲ ਪ੍ਰਾਈਜ਼ ਮਿਲਿਆ ਸੀਗਾ ਆਪਣੀ ਸਾਹਿਤਿਕ ਰਚਨਾ ਕਰਕੇ। ਇਸ ਤੋਂ ਇਲਾਵਾ ਵੀਹਵੀਂ ਸਦੀ ਦੇ ਬਹੁਤ ਹੀ ਵੱਡੇ ਦਾਰਸ਼ਨਿਕਾਂ ਦੇ ਵਿੱਚ ਉਸ ਵਿਅਕਤੀ ਦਾ ਨਾਂ ਸਾਡੇ ਸਾਹਮਣੇ ਆਉਂਦਾ ਹੈ। ਉਸ ਵਿਅਕਤੀ ਨੂੰ ਜਦੋਂ ਪੜ੍ਹਨ ਦਾ ਮੌਕਾ ਮਿਲਿਆ ਤਾਂ ਉਸ ਬਾਰੇ ਜਾਣਨ ਦਾ ਵੀ ਸਬੱਬ ਬਣਿਆ ਤੇ ਉਸਦੇ ਜਿਹੜੇ ਵਿਚਾਰ ਨੇ, ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਅਚੰਭੇ 'ਚ ਪਾਤਾ। ਸਿੱਖ ਧਰਮ ਬਾਰੇ ਜੋ ਇਸਦੇ ਵਿਚਾਰ ਨੇ, ਉਹ ਮੈਨੂੰ ਥੋੜ੍ਹਾ ਸੋਚਣ ਤੇ ਮਜਬੂਰ ਕਰਦੇ ਨੇ ਕਿ ਵਾਕਈ ਇਹ ਸਹੀ ਆ ਜਾਂ ਉਹ ਜਿਹੜੀਆਂ ਗੱਲਾਂ ਸਾਡੇ ਸਾਹਮਣੇ ਲੈ ਕੇ ਆ ਰਿਹਾ ਕਿ ਉਹ ਵਾਕਈ ਅੱਜ ਦੇ ਸਮਾਜ ਦੇ ਵਿੱਚ ਹੋ ਰਹੀਆਂ ਨੇ ਜਾਂ ਨਹੀਂ। ਰਸਲ ਸਿੱਖਾਂ ਨੂੰ ਦੁਨੀਆ ਦੀ ਸਭ ਤੋਂ ਬੂਝੜ ਕੌਮ ਅਤੇ ਸਿੱਖਾਂ ਨੂੰ ਵੀਹਵੀਂ ਸਦੀ ਦੀ ਸਭ ਤੋਂ ਵੱਡੀ ਪਾਪੀ ਕੌਮਾਂ ਦੇ ਵਿੱਚ ਇੱਕ ਮੰਨਦਾ। ਇਹ ਗੱਲ ਪੜ੍ਹਨ ਦੇ ਨਾਲ ਹੀ ਮੈਂ ਥੋੜ੍ਹਾ ਜਿਹਾ ਸਸੋਪੰਚ ਪੈ ਗਿਆ, ਅਚੰਭਿਤ ਹੋ ਗਿਆ ਵੀ ਕੋਈ ਵਿਅਕਤੀ ਸਿੱਖਾਂ ਬਾਰੇ ਇਸ ਤਰ੍ਹਾਂ ਦੀ ਵਿਚਾਰਧਾਰਾ ਕਿਵੇਂ ਰੱਖ ਸਕਦਾ ਹੈ। ਜਦੋਂ ਉਸ ਨੂੰ ਪੁੱਛਿਆ ਜਾਂਦਾ ਕਿ ਵਿਸ਼ਵ ਦੇ ਵਿੱਚ ਤੀਜਾ ਵਿਸ਼ਵ ਯੁੱਧ ਜਦੋਂ ਹੋਇਆ, ਉਸ ਤੋਂ ਬਾਅਦ ਲੋਕਾਂ ਨੂੰ ਕੀ ਕਰਨਾ ਚਾਹੀਦਾ, ਤਾਂ ਉਹ ਕਹਿੰਦਾ ਵੀ ਮੈਂ ਤੀਜੇ ਬਾਰੇ ਨਹੀਂ ਦੱਸ ਸਕਦਾ, ਮੈਂ ਚੌਥੇ ਬਾਰੇ ਦੱਸ ਸਕਦਾ। ਜਦੋਂ ਚੌਥਾ ਵਿਸ਼ਵ ਯੁੱਧ ਲੱਗੂਗਾ, ਰਸਲ ਕਹਿੰਦਾ ਉਸ ਤੋਂ ਬਾਅਦ ਜੋ ਵਿਅਕਤੀ ਜਾਂ ਜੋ ਲੋਕ ਦੁਨੀਆ ਦੇ ਵਿੱਚ ਬਚਣਗੇ, ਉਹਨਾਂ ਨੂੰ ਸਿੱਖ ਧਰਮ ਨੂੰ ਅਪਣਾ ਲੈਣਾ ਚਾਹੀਦਾ ਹੈ, ਕਿਉਂਕਿ ਸਿੱਖ ਧਰਮ ਹੀ ਮਾਨਵਤਾ ਦੀ ਗੱਲ ਕਰਦਾ, ਇੱਕ ਈਸ਼ਵਰ ਦੀ ਗੱਲ ਕਰਦਾ, ਮਨੁੱਖਤਾ ਦੀ ਗੱਲ ਕਰਦਾ, ਮਨੁੱਖੀ ਸੱਭਿਆਚਾਰ ਦੀ ਗੱਲ ਕਰਦਾ, ਸਾਂਝ ਦੀ ਗੱਲ ਕਰਦਾ, ਪਿਆਰ ਦੀ ਜਾਂ ਮੁਹੱਬਤ ਦੀ ਗੱਲ ਕਰਦਾ। ਤਾਂ ਇਸ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਚੌਥੇ ਵਿਸ਼ਵ ਯੁੱਧ ਤੋਂ ਬਾਅਦ ਦੀ ਗੱਲ ਕਰ ਰਹੇ ਹੋ, ਪਰ ਹਾਲੇ ਤੀਜਾ ਵਿਸ਼ਵ ਯੁੱਧ ਵੀ ਲੱਗਿਆ ਨਹੀਂ। ਕੀ ਸਿੱਖ ਧਰਮ ਇੰਨੀ ਕਾਬਲੀਅਤ ਨਹੀਂ ਰੱਖਦਾ ਕਿ ਉਹ ਤੀਜੇ ਵਿਸ਼ਵ ਯੁੱਧ ਨੂੰ ਹੋਣ ਹੀ ਨਾ ਦੇਵੇ ਜਾਂ ਤੀਜਾ ਵਿਸ਼ਵ ਯੁੱਧ ਹੋਣ ਨੂੰ ਰੋਕ ਲਵੇ? ਇਸ ਤੇ ਰਸਲ ਕਹਿੰਦਾ ਵੀ ਸਿੱਖ ਧਰਮ ਦੁਨੀਆ ਨੂੰ ਬਦਲਣ ਦੀ ਕਾਬਲੀਅਤ ਰੱਖਦਾ, ਪਰ ਸਿੱਖ ਦੁਨੀਆ ਦੀ ਸਭ ਤੋਂ ਬੂਝੜ ਕੌਮ ਹੈ। ਇਹ ਰਸਲ ਦੇ ਸ਼ਬਦ ਨੇ। ਉਹ ਸਿੱਖਾਂ ਨੂੰ ਬੂਝੜ ਕਿਉਂ ਕਹਿੰਦਾ? ਉਹ ਕਹਿੰਦਾ ਵੀ ਸਿੱਖਾਂ ਨੇ ਗੁਰੂ ਨਾਨਕ ਦੀ ਵਿਚਾਰਧਾਰਾ ਜਾਂ ਗੁਰਬਾਣੀ ਜਾਂ ਗੁਰੂ ਗ੍ਰੰਥ ਸਾਹਿਬ ਦਾ ਉਸ ਪੱਧਰ ਤੱਕ ਪ੍ਰਚਾਰ ਨਹੀਂ ਕੀਤਾ ਜਿਸ ਪੱਧਰ ਤੱਕ ਉਹਨਾਂ ਨੇ ਇਸ ਵਿਚਾਰਧਾਰਾ ਦਾ ਪ੍ਰਚਾਰ ਕਰਨਾ ਸੀ।
ਇਹਨਾਂ ਨੇ ਉਸ ਨੂੰ ਇੱਕ ਖਿੱਤੇ ਦੇ ਤੌਰ ਤੇ ਹੀ ਰੋਕ ਕੇ ਰੱਖਿਆ ਜਾਂ ਇੱਕ ਖਿੱਤੇ ਦੇ ਵਿੱਚ ਰੋਕ ਕੇ ਹੀ ਰੱਖਿਆ। ਸਿੱਖ ਵਿਚਾਰਧਾਰਾ ਜਿਹੜੀ ਉਹ ਵਿਸ਼ਵ ਪੱਧਰ ਦੀ ਵਿਚਾਰਧਾਰਾ ਹੈਗੀ, ਇਸ ਨੂੰ ਇੱਕ ਖਿੱਤੇ ਦੇ ਵਿੱਚ ਰੋਕਣਾ ਜਾਂ ਰੋਕ ਕੇ ਰੱਖਣਾ ਸਿੱਖਾਂ ਦੀ ਸਭ ਤੋਂ ਵੱਡੀ ਮੂਰਖਤਾ ਜਾਂ ਬੂਝੜਪਣੇ ਦਾ ਨਿਸ਼ਾਨੀ ਦੇ ਵਜੋਂ ਰਸਲ ਇਸ ਨੂੰ ਦੇਖਦਾ। ਰਸਲ ਕਹਿੰਦਾ ਵੀ ਸਿੱਖ ਗੁਰੂ ਨਾਨਕ ਨੂੰ ਇੱਕ ਨਦੀ ਦੇ ਰੂਪ 'ਚ ਪੇਸ਼ ਕਰਦੇ ਜਾ ਰਹੇ ਨੇ ਤੇ ਗੁਰੂ ਨਾਨਕ ਸਾਹਿਬ ਅਤੇ ਉਹਨਾਂ ਦੀ ਵਿਚਾਰਧਾਰਾ ਨੂੰ ਉਹ ਇੱਕ ਸਮੁੰਦਰ ਤੋਂ ਵੀ ਵੱਡੀ ਵਿਚਾਰਧਾਰਾ ਮੰਨਦੇ ਨੇ। ਇਹ ਸ਼ਬਦ ਰਸਲ ਦੇ ਨੇ। ਰਸਲ ਸਿੱਖਾਂ ਨੂੰ ਵੀਹਵੀਂ ਸਦੀ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਪਾਪੀ ਕੌਮ ਇਸ ਲਈ ਮੰਨਦਾ, ਕਹਿੰਦਾ ਉਹ ਕਹਿੰਦਾ ਵੀ ਸਿੱਖਾਂ ਨੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਸੀਮਤ ਸੋਚ ਦੇ ਵਿੱਚ ਬੰਨ੍ਹ ਕੇ ਰੱਖਿਆ ਗਾ, ਇਸ ਨੂੰ ਮਨੁੱਖਤਾ ਦੇ ਦਾਇਰੇ ਵਿੱਚ ਫੈਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਉਸ ਦਰਜੇ ਦੀ ਵਿਚਾਰਧਾਰਾ ਗੀ ਜਿਹੜੀ ਇਸ ਸੰਸਾਰ ਨੂੰ ਬਦਲ ਕੇ ਰੱਖ ਸਕਦੀ ਆ ਜਾਂ ਇਸ ਸੰਸਾਰ ਨੂੰ ਇੱਕ ਸਹੀ ਸੇਧ ਦੇ ਸਕਦੀ ਆ। ਇਸ ਤਰ੍ਹਾਂ ਦੇ ਵਿਚਾਰਾਂ ਦੀ ਸਹਿਮਤੀ ਸਾਨੂੰ ਆਰਥਰ ਮਕੈਲਫ ਦੇ ਵਿਚਾਰਾਂ ਵਿੱਚ ਵੀ ਵੇਖਣ ਨੂੰ ਮਿਲਦੀ ਹੈ, ਜਿਸ ਨੇ ਕਿ ਸਿੱਖ ਇਤਿਹਾਸ ਲਿਖਿਆ। ਭਾਈ ਕਾਹਨ ਸਿੰਘ ਦੇ ਨਾਲ ਕਾਫੀ ਉਹਨਾਂ ਦਾ ਲਗਾਵ ਰਿਹਾ ਕਿਸੇ ਸਮੇਂ। ਉਹਨਾਂ ਨੇ ਵੀ ਇਹੀ ਗੱਲ ਕਿਹਾ ਕਿ ਵੀਹਵੀਂ ਸਦੀ ਦੇ ਵਿੱਚ ਜਾਂ ਆਧੁਨਿਕ ਜਿਹੜੀਆਂ ਸਮੱਸਿਆਵਾਂ ਲੋਕਾਂ ਦੇ ਸਾਹਮਣੇ ਪੇਸ਼ ਹੋ ਰਹੀਆਂ ਨੇ ਜਾਂ ਪੈਦਾ ਹੋ ਰਹੀਆਂ ਨੇ, ਉਹਨਾਂ ਨੂੰ ਸਹੀ ਢੰਗ ਨਾਲ ਖਤਮ ਕਰਨ ਦਾ ਜੇ ਕੋਈ ਸਾਧਨ ਆ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਇਸ ਤਰ੍ਹਾਂ ਦੇ ਜਦੋਂ ਵਿਚਾਰ ਅਸੀਂ ਪੜ੍ਹਦੇ ਹਾਂ ਤਾਂ ਕਦੇ-ਕਦੇ ਸਾਨੂੰ ਲੱਗਦਾ ਯਾਰ ਵੀ ਕਾਫੀ ਅਸੀਂ ਗਲਤੀ ਹੀ ਹੋ ਸਕਦੇ ਹਾਂ, ਕਿਉਂਕਿ ਅਸੀਂ ਗੁਰੂ ਨਾਨਕ ਸਾਹਿਬ ਨੂੰ ਉਸ ਪੱਧਰ ਤੱਕ ਨਹੀਂ ਪੜ੍ਹ ਸਕੇ ਜਾਂ ਉਸ ਪੱਧਰ ਤੱਕ ਉਹਨਾਂ ਦੀ ਵਿਚਾਰਧਾਰਾ ਦਾ ਨਹੀਂ ਪ੍ਰਚਾਰ ਕਰ ਸਕੇ ਜਿਸ ਪੱਧਰ ਤੱਕ ਕਰਿਆ ਜਾਣਾ ਚਾਹੀਦਾ ਹੈ। ਇਸ ਗੱਲ ਨੂੰ ਜੇ ਹੋਰ ਤਰੀਕੇ ਨਾਲ ਦੇਖੀਏ ਤਾਂ ਟੈਗੋਰ ਕੇਰਾਂ ਦਰਬਾਰ ਸਾਹਿਬ ਆਉਂਦੇ ਨੇਗੇ ਤੇ ਉਹ ਕੁਝ ਸਮੇਂ ਲਈ ਦਰਬਾਰ ਸਾਹਿਬ ਆਉਂਦੇ ਨੇ, ਪਰ ਜਦੋਂ ਸਾਹਮਣੇ ਜਪਜੀ ਸਾਹਿਬ ਦਾ ਪਾਠ ਹੋ ਰਿਹਾ ਤੇ ਗੁਰੂ ਨਾਨਕ ਸਾਹਿਬ ਦੀ ਰਚਨਾ ਗਗਨ ਮੇ ਥਾਲ ਦਾ ਕੀਰਤਨ ਹੋ ਰਿਹਾ, ਤਾਂ ਉਹ ਇਸ ਸ਼ਬਦ ਨੂੰ ਸੁਣਦੇ ਹੋਏ ਕਈ ਲੰਮਾ ਚਿਰ ਦਰਬਾਰ ਸਾਹਿਬ ਰਹੇ, ਸਿਰਫ ਇਸੇ ਸ਼ਬਦ ਤੋਂ ਪ੍ਰਭਾਵਿਤ ਹੋ। ਇਸ ਤੋਂ ਇਲਾਵਾ ਉਹ ਇਹ ਵੀ ਮੰਨਦੇ ਨੇ ਕਿ ਸਿੱਖਾਂ ਦੇ ਗੁਰਬਾਣੀ ਦਾ ਜਾਂ ਸਿੱਖਾਂ ਦੀ ਜਿਹੜੀ ਵਿਚਾਰਧਾਰਾ ਦਾ ਉਹਨਾਂ ਤੇ ਹਮੇਸ਼ਾ ਹੀ ਪ੍ਰਭਾਵ ਰਿਹਾ Ravinder nath Tagore ਤੇ। ਟੈਗੋਰ ਸਾਹਿਬ ਨੇ ਇੱਕ ਵਾਰ ਇਸ ਗੱਲ ਦੀ ਵੀ ਹਾਮੀ ਭਰੀ ਸੀਗੀ, ਜਦੋਂ ਕਿਸੇ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਨੈਸ਼ਨਲ ਐਂਥਮ ਲਿਖਿਆ ਦੋ ਦੇਸ਼ਾਂ ਦਾ, ਭਾਰਤ ਅਤੇ ਬੰਗਲਾਦੇਸ਼ ਦਾ, ਕੀ ਤੁਸੀਂ ਇੰਟਰਨੈਸ਼ਨਲ ਐਂਥਮ ਲਿਖ ਸਕਦੇ ਹੋ?
ਅੰਤਰਰਾਸ਼ਟਰੀ ਗਾਨ ਲਿਖ ਸਕਦੇ? ਇਸ ਤੇ Ravinder nath Tagore ਨੇ ਬੜੀ ਹੀ ਸੋਹਣੀ ਟਿੱਪਣੀ ਕਰੀ ਸੀ ਕਿ ਅੰਤਰਰਾਸ਼ਟਰੀ ਗਾਨ ਬਹੁਤ ਸਮਾਂ ਪਹਿਲਾਂ ਲਿਖਿਆ ਜਾ ਚੁੱਕਿਆ। ਚੌਦ੍ਹਵੀਂ ਸਦੀ ਦੇ ਵਿੱਚ ਸਿੱਖਾਂ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ Ravinder nath Tagore ਅਨੁਸਾਰ ਰਾਸ਼ਟਰੀ ਗਾਨ ਲਿਖਿਆ ਜਾ ਚੁੱਕਿਆ ਗਾ, ਜਿਸ ਦੇ ਬੋਲ ਗਗਨ ਮੇ ਥਾਲ ਹਨ। ਇਸ ਤਰ੍ਹਾਂ ਦੇ ਜਦੋਂ ਅਸੀਂ ਸ਼ਬਦ ਜਾਂ ਇਸ ਤਰ੍ਹਾਂ ਦੇ ਜਦੋਂ ਵਿਚਾਰ ਅਸੀਂ ਪੜ੍ਹਦੇ ਹਾਂ, ਉਦੋਂ ਸਾਨੂੰ ਵਾਕਈ ਸ਼ਰਮਿੰਦਗੀ ਆਉਂਦੀ ਆ ਵੀ ਅਸੀਂ ਉਸ ਹੱਦ ਤੱਕ ਗੁਰੂ ਨਾਨਕ ਸਾਹਿਬ ਨੂੰ ਨਹੀਂ ਸਮਝ ਸਕੇ, ਉਸ ਹੱਦ ਤੱਕ ਉਹਨਾਂ ਦੀ ਵਿਚਾਰਧਾਰਾ ਦਾ ਪ੍ਰਚਾਰ ਨਹੀਂ ਕਰ ਸਕੇ ਜਾਂ ਉਸ ਹੱਦ ਤੱਕ ਉਹਨਾਂ ਨੂੰ ਸਮਝ ਨਹੀਂ ਸਕੇ ਜਿਸ ਹੱਦ ਤੱਕ ਸਾਨੂੰ ਸਮਝਣਾ ਚਾਹੀਦਾ ਸੀ। ਇਸ ਲਈ ਅਸੀਂ ਹਮੇਸ਼ਾ ਹੀ ਗੁਰੂ ਨਾਨਕ ਸਾਹਮਣੇ ਸ਼ਰਮਿੰਦਾ ਹੁੰਦੇ ਰਹਾਂਗੇ। ਇਸ ਦਾ ਮਿਹਣਾ ਹਮੇਸ਼ਾ ਹੀ ਸਾਡੀ ਕੌਮ ਦੇ ਸਿਰ ਵੱਜਦਾ ਰਹੂਗਾ। ਹਾਲੇ ਵੀ ਸਾਨੂੰ ਲੋੜ ਹੈ ਸਾਡੇ ਪੁਰਖਿਆਂ ਨੂੰ ਸਮਝਣ ਦੀ, ਸਾਡੀ ਵਿਚਾਰਧਾਰਾ ਨੂੰ ਸਮਝਣ ਦੀ, ਸਮਝਣ ਤੋਂ ਜ਼ਿਆਦਾ ਆਪਣੀ ਜੀਵਨ ਦੇ ਵਿੱਚ ਢਾਲਣ ਦੀ। ਸੋਚਣਾ ਪਵੇਗਾ। ਧੰਨਵਾਦ।